ਇੱਕ ਬਹੁਤ ਵੱਡੀ ਸਾਜ਼ਿਸ਼ ਬਣ ਗਈ ਕਿ ਇਸ ਕੌਮ ਦੀ ਜਥੇਬੰਦੀ ਨੂੰ ਪੰਜਾਬ ਦੀ ਜਥੇਬੰਦੀ ਨੂੰ ਖਤਮ ਕਰਨਾ ਆਹ ਸਾਜ਼ਿਸ਼ ਕਿਦੋਂ ਸ਼ੁਰੂ ਹੋਈ ਜਦੋਂ ਆ ਸ਼੍ਰੋਮਣੀ ਕਾਲੀ ਦਲ ਨੇ ਐਨਡੀਏ ਦਾ ਸਾਥ ਖੜਿਆ ਉਹਨਾਂ ਨੇ ਆਪਣੇ ਤਖਤ ਸਾਹਿਬ ਦੇ ਜਥੇਦਾਰ ਯਾਨੀ ਹਰਪ੍ਰੀਤ ਸਿੰਘ ਦੇ ਦੂਜੇ ਜਥੇਦਾਰਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ ਉਹਨਾਂ ਨੇ ਉਹਨਾਂ ਨੇ ਜਿਪਸੀਆਂ ਦੇ ਕੇ ਗਰਮਾਂ ਦੇ ਕੇ ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ ਜੋ ਚੀਜ਼ ਤੁਸੀਂ ਦੇਖੋਗੇ ਉਹ ਚੀਜ਼ ਅਕਾਲੀ ਦਲ ਦੀ ਦੇਣ ਹੈ ਜਿਹੜੀ ਸੜਕ ਤੇ ਜਾਓਗੇ ਅਕਾਲੀ ਦਲ ਨੇ ਬਣਾਈ ਹੈ ਜਿਹੜੀ ਕੱਸੀ ਉੱਤੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਮੰਡੀ ਕੋਲੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਐ ਕੋਈ ਟਿਊਬਲ ਚੱਲਦਾ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ ਸਰਕਾਰ ਤੁਸੀਂ ਲਿਆਉਣੇ ਐ ਆਪਣੀ ਪੰਜਾਬੀਆਂ ਦੀ ਖਾਲਸਾ ਪੰਥ ਪੰਜਾਬ ਦੀ ਸਰਕਾਰ ਲਿਆਉਣੇ ਐ ਮੈਂ ਵਾਦਾ ਕਰਦਾ ਇੱਕ ਵੀ ਗੈਂਗਸਟਰ ਪੰਜਾਬ ਜੀ ਨਹੀਂ ਦਿਖਾਈ ਦਊਗਾ ਇੱਕ ਵੀ ਨਸ਼ੇ ਵੇਚਣ ਵਾਲਾ ਆ ਸਮਗਲਰ ਪੰਜਾਬ ਜੀ ਨਹੀਂ ਰਹਿਣ ਦੇਵਾਂਗੇ ਜਿੰਨੀਆਂ ਸਰਕਾਰੀ ਨੌਕਰੀਆਂ ਐ ਸਾਰੀਆਂ ਪੰਜਾਬੀਆਂ ਨੂੰ ਮਿਲਣਗੀਆਂ ਕੋਈ ਯੂਪ ਵਾਲੇ ਆ Rajasthan ਵਾਲੇ ਨੂੰ ਨਹੀਂ ਮਿਲੂਗੀ ਜਿਹੜੇ ਅੱਜ ਝਾੜੂ ਵਾਲੇ ਦੇਈ ਜਾਂਦੇ ਐ ਤੁਸੀਂ Rajasthan ਚਲੇ ਜਾਓ ਆਪਣੇ ਕਿਸਾਨ ਜ਼ਮੀਨ ਨਹੀਂ ਲੈ ਸਕਦੇ ਤੁਸੀਂ ਹਿਮਾਚਲ ਚਲੇ ਜਾਓ ਜ਼ਮੀਨ ਨਹੀਂ ਤੁਸੀਂ ਖਰੀਦ ਸਕਦੇ ਖੇਤੀ ਵਾਸਤੇ ਜੰਮੂ ਕਸ਼ਮੀਰ ਚਲੇ ਜਾਓ ਤੁਸੀਂ ਜ਼ਮੀਨ ਨਹੀਂ ਲੈ ਸਕਦੇ ਤੁਸੀਂ ਉਤਰਾਂਚਲ ਚਲੇ ਜਾਓ ਜ਼ਮੀਨ ਨਹੀਂ ਲੈ ਸਕਦੇ ਤੇ ਤੁਹਾਡੇ ਜੋ ਮਰਜ਼ੀ ਬਾਹਰੋਂ ਆਈ ਜਾਂਦੇ ਆ ਪੰਜਾਬ ਦੀ ਜਵਾਨ ਖੇਤੀ ਵਾਸਤੇ ਪੰਜਾਬੀਆਂ ਵਾਸਤੇ ਹੀ ਰਹੋਗੇ ਤੁਹਾਡੇ ਵਾਸਤੇ ਰਹੋ ਖਾਲਸਾ ਪੰਥ ਦੀ ਸਜਣਾ ਦਿਵਸ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਨਾ ਤੇ ਵਿਸਾਖੀ ਦੀ ਵੀ ਲੱਖ ਲੱਖ ਵਧਾਈ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਉਹਨਾਂ ਦਾ ਨਿਸ਼ਾਨਾ ਸੀ ਕਿ ਜਿਹੜਾ ਮੇਰਾ ਸਿੱਖ ਹੋਊਗਾ ਉਹ ਇੱਕ ਇਮਾਨਦਾਰ ਇਨਸਾਨ ਹੋਊ ਮਿਹਨਤੀ ਹੋਊ ਜ਼ੁਲਮ ਦੇ ਖਿਲਾਫ ਲੜਨ ਵਾਲਾ ਹੋਊ ਤੇ ਸੇਵਾ ਕਰਨ ਵਾਲਾ ਹੋਊ ਤੁਸੀਂ ਸਾਰੇ ਜਾਣਦੇ ਹੋ ਜਿਹੜੀ ਸੇਵਾ ਭਾਵਨਾ ਆਪਣੇ ਖਾਲਸੇ ਵਿੱਚ ਉਹ ਗੁਰੂ ਸਾਹਿਬ ਨੇ ਦਿੱਤੀ ਹੈ ਪਿੱਛੇ ਹੋ ਜਾ ਦਿਖਵੀਂ ਰੱਖ ਅੱਛਾ ਕਿਛ ਹੈ ਗੁਰੂ ਸਾਹਿਬ ਨੇ ਦਿੱਤੀ ਹੈ ਜਿੱਥੇ ਵੀ ਦੁਨੀਆਂ ਵਿੱਚ ਆਪਣਾ ਸਿੱਖ ਭੈਣ ਆ ਭਰਾ ਰਹਿੰਦਾ ਹੈ ਮਿਹਨਤੀ ਹੈ ਸੇਵਾ ਕਰਦਾ ਤੇ ਨਾ ਕਮਾਉਂਦਾ ਜੇ ਦੁਨੀਆ ਦੇ ਸਾਰੇ ਧਰਮਾਂ ਦੇ ਹਿਸਾਬ ਨਾਲ ਦੇਖੀਏ ਸਿੱਖ ਧਰਮ ਸਭ ਤੋਂ ਘੱਟ ਮਰਾਲਾ ਪਰ ਸਭ ਤੋਂ ਵੱਧ ਨਾ ਕਮਾਉਣ ਵਾਲਾ ਹੈ ਖਾਲਸਾ ਜੀ ਸ਼ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਪੰਜਾਬ ਦੀ ਜਥੇਬੰਦੀ ਹੈ 104 ਸਾਲ ਪੁਰਾਣੀ ਜਥੇਬੰਦੀ ਹੈ ਜਦੋਂ ਆਪਣੇ ਗੁਰੂ ਘਰਾਂ ਉੱਤੇ ਮਹੰਤਾਂ ਦਾ ਕਬਜ਼ਾ ਹੋ ਗਿਆ ਸੀ ਮਹੰਤ ਅਹਜੇ ਗਲਤ ਕੰਮ ਕਰਨ ਲੱਗੇ ਗੁਰੂ ਧਾਮਾਂ ਵਿੱਚ ਕਿ ਖਾਲਸਾ ਪੰਥ ਨੂੰ ਬਰਦਾਸ਼ਤ ਨਹੀਂ ਹੋ ਸਕਿਆ ਆਪਣੇ ਬਜ਼ੁਰਗਾਂ ਨੇ ਉਹ ਮੰਤ ਭਜਾਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਪਹਿਲੀ ਮੀਟਿੰਗ 'ਚ ਫੈਸਲਾ ਕਰ ਲਿਆ ਕਿ ਆਪਣੀ ਕੌਮ ਨੂੰ ਇੱਕ ਫੌਜ ਚਾਹੀਦੀ ਹੈ ਜੇ ਅੱਗੇ ਤੋਂ ਕੋਈ ਆਪਣੇ ਗੁਰੂ ਧਾਮਾਂ 'ਤੇ ਹਮਲਾ ਕਰੂ ਜਾਂ ਆਪਣੇ ਪੰਥ 'ਤੇ ਹਮਲਾ ਕਰੂ ਆਪਾਂ ਕੋਲੇ ਇੱਕ ਜਥੇਬੰਦੀ ਹੋਣੀ ਚਾਹੀਦੀ ਐ ਜਿਹੜੀ ਲੜਾਈ ਲੜੂ ਇੱਕ ਮਹੀਨੇ ਬਾਅਦ ਉਹਨਾਂ ਨੇ ਸ਼੍ਰੋਮਣੀ ਕਾਲੀ ਦਲ ਨੂੰ ਜਨਮ ਦਿੱਤਾ 104 ਸਾਲ ਪੁਰਾਣੀ ਪਾਰਟੀ ਸ਼੍ਰੋਮਣੀ ਕਾਲੀ ਦਲ ਦੇ ਪਹਿਲੇ ਪ੍ਰਧਾਨ ਜਲਦਾਰ ਸੁਨਮੁਖ ਸਿੰਘ ਚਵਾਲ ਸਨ ਮਾਸਟਰ ਤਾਰਾ ਸਿੰਘ ਵੀ ਰਹੇ ਪ੍ਰਧਾਨ ਸੰਤ ਫਤੇ ਸਿੰਘ ਵੀ ਰਹੇ ਆ ਉਡੇ ਬਾਗਲ ਸਾਹਿਬ ਹੀ ਰਹੇ ਐ ਤੇ ਸਭ ਤੋਂ ਛੋਟੀ ਉਮਰ ਵਿੱਚ ਦਾਸ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਮਕਸਦ ਕੀ ਹੈ ਆਪਾਂ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਆਂ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਮਕਸਦ ਸਰਬੱਤ ਦੇ ਭਲੇ ਦਾ ਹੈ ਸਾਰੇ ਧਰਮਾਂ ਦਾ ਸਤਕਾਰ ਕਰਨਾ ਹੈ ਆਪਣੇ ਗੁਰੂ ਸਹਬਾਨ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰਤੀ ਆ ਆਪਣੀ ਕੌਮ ਦਾ ਫਰਜ਼ ਹੈ ਕਿ ਸਾਰੇ ਧਰਮਾਂ ਦੇ ਲੋਕ ਉਹਨਾਂ ਨਾਲ ਪਿਆਰ ਕਰਨਾ ਹੈ ਉਹਨਾਂ ਨੂੰ ਜੱਫੀ ਪਾ ਕੇ ਰੱਖਣਾ ਹੈ ਤੇ ਕਿਉਂਕਿ ਪੰਜਾਬ ਆਪਣਾ ਘਰ ਹੈ ਪੰਜਾਬ ਦੇ ਬਾਹਰ ਆਪਾਂ ਕਿੱਥੇ ਜਾ ਸਕਦੇ ਆ ਜੇ ਪੰਜਾਬ ਜੇ ਤਕੜਾ ਹੈ ਜੇ ਪੰਜਾਬ ترقی ਦੇ ਐ ਤੇ ਜੇ ਪੰਜਾਬ ਵੀ ਖੁਸ਼ੀ ਹੈ ਖੁਸ਼ ਹਨ ਤਾਂ ਯੋਂ ਆਪਾਂ ਸਾਰੇ ਤਰੱਕੀ ਕਰਾਂਗੇ ਤੁਸੀਂ ਦੇਖ ਲਓ ਸ਼੍ਰੋਮਣੀ ਅਕਾਲੀ ਦਲ ਦਾ ਦੇ ਇਤਿਹਾਸ ਵੀ ਦੇਖੀਏ ਆਜ਼ਾਦੀ ਤੋਂ ਪਹਿਲੇ ਵੀ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੇ ਲੀਡਰਾਂ ਨੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਕੀਤੀਆਂ ਆਜ਼ਾਦੀ ਦੇ ਬਾਅਦ ਵੀ ਜੇ ਕੋਈ ਕਿਸਾਨੀ ਦੀ ਲੜਾਈ ਸੀ ਜੇ ਕੋਈ ਗਰੀਬ ਦੇ ਹੱਕ ਦੀ ਲੜਾਈ ਸੀ ਜੇ ਕੋਈ ਵਪਾਰੀ ਦੀ ਗੱਲ ਸੀ ਜੇ ਐਮਰਜੈਂਸੀ ਵਰਗੀਆਂ ਆਪਣੇ ਤੇ ਠੋਕੀਆਂ ਗਈਆਂ ਸੀ ਲੜਾਈ ਲੜੀ ਥੋਡੀ ਪਾਰਟੀ ਸ਼ੋਮਨੀ ਕਾਲੀ ਦਲੇ ਲੜੀ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਇੱਕ ਬਹੁਤ ਵੱਡੀ ਸਾਜ਼ਿਸ਼ ਬਣ ਗਈ ਕਿ ਇਸ ਕੌਮ ਦੀ ਜਥੇਬੰਦੀ ਨੂੰ ਪੰਜਾਬ ਦੀ ਜਥੇਬੰਦੀ ਨੂੰ ਖਤਮ ਕਰਨਾ ਆ ਸਾਜ਼ਿਸ਼ ਕਦੋਂ ਸ਼ੁਰੂ ਹੋਈ ਜਦੋਂ ਆ ਸ਼੍ਰੋਮਣੀ ਕਾਲੀ ਦਲ ਨੇ ਐਨਡੀਏ ਦਾ ਸਾਥ ਠੜਿਆ ਕਿਸਾਨੀ ਕਾਨੂੰਨਾਂ ਦੇ ਖਿਲਾਫ ਸਰਕਾਰ ਤੋਂ ਪਾਸੇ ਹਟੇ ਸੈਂਟਰ ਦੀ ਸਰਕਾਰਾਂ ਨੇ ਤਾਕਤਾਂ ਨੇ ਫੈਸਲਾ ਕਰ ਲਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨਾ ਹੈ ਉਹਨਾਂ ਨੂੰ ਪਤਾ ਸੀ ਕਿ ਖਾਲਸਾ ਪੰਥ ਦੀ ਤਾਕਤ ਗੁਰੂ ਧਾਮਾਂ ਤੋਂ ਆਉਂਦੀ ਹੈ ਆਪਣੇ ਤੱਕ ਸਭ ਤੋਂ ਆਉਂਦੀ ਹੈ ਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਆ ਸਾਰਿਆਂ ਉੱਤੇ ਆਪਾਂ ਕਬਜ਼ਾ ਕਰ ਲੈਣਾ ਤੁਸੀਂ ਦੇਖ ਲਓ ਜਦੋਂ ਅਸੀਂ ਐਨਡੀਐਸ ਸੀ ਅਸੀਂ ਉਹ ਲਾਈਨ ਖਿੱਚੀ ਸੀ ਜਿਹਦੇ ਪਰਲੇ ਪਾਸੇ ਉਹ ਜਾ ਨਹੀਂ ਸਕਦੇ ਸੀ ਆਪਣੇ ਧਰਮ ਵਿੱਚ ਉਹ ਦਖਲ ਨਹੀਂ ਕਰ ਸਕਦੇ ਸੀ ਆਪਣੇ ਗੁਰੂ ਧਾਮਾਂ 'ਚ ਦਖਲ ਨਹੀਂ ਕਰ ਸਕਦੇ ਸੀ ਪਰ ਜਦੋਂ ਉਹਨਾਂ ਨੇ ਵੇਖਿਆ ਕਿ ਅਸੀਂ ਹਟ ਗਏ ਆ ਉਹਨਾਂ ਨਾਲ ਉਹਨਾਂ ਨੇ ਸਭ ਤੋਂ ਵੱਡਾ ਹਮਲਾ ਤੁਹਾਡੇ ਤੇ ਕੀਤਾ ਤਖਤ ਹਜ਼ੂਰ ਸਾਹਿਬ ਦੀ ਕਮੇਟੀ 'ਤੇ ਕਾਬਜ਼ ਹੋ ਗਏ ਉਹਨਾਂ ਨੇ ਕਾਨੂੰਨ ਬਦਲ ਦਿੱਤਾ ਅੱਜ ਤਖਤ ਹਜ਼ੂਰ ਸਾਹਿਬ ਦੇ ਉੱਤੇ ਮੈਨੇਜਮੈਂਟ ਉੱਤੇ ਖਾਲਸਾ ਪੰਥ ਦਾ ਕੋਈ ਯੋਗਦਾਨ ਨਹੀਂ ਹੈ ਹੁਣ ਜਿਹੜੇ ਮੈਂਬਰ ਬਣਾਏ ਗਏ ਜਿਹੜਾ ਕਾਨੂੰਨ ਬਣਾਇਆ ਗਿਆ ਉਹ ਮਹਾਰਾਸ਼ਟra ਸਰਕਾਰ ਦੇ 13 ਬੰਦੇ ਉਹਨਾਂ ਨੇ ਆਪ ਹੀ ਨਾਮਿਨੇਟ ਕਰਤੇ ਹੈ ਤੁਸੀਂ ਹੈਰਾਨ ਰਹਿ ਜਾਓਗੇ ਜਿਹੜਾ ਚੇਅਰਮੈਨ ਬਣਾਇਆ ਸ਼ਰਾਬ ਪੀਂਦਾ ਹੈ ਤੁਸੀਂ ਦੇਖ ਲਓ ਆਪਣੇ ਮਰਿਆਦਾ ਦਾ ਕੀ ਹੋਣ ਲੱਗ ਗਿਆ ਪਤਿਤ ਲੋਕਾਂ ਨੂੰ ਸਰੋਪੋਂ ਦੀ ਪਕਸ਼ਿਸ਼ ਕਰਨ ਲੱਗ ਗਏ ਉੱਥੇ ਆ ਬਿੱਟੂ ਗਿਆ ਸੀ ਉੱਥੇ ਸਰੋਪਾ ਦਿੱਤਾ ਗਿਆ ਭਗਵਾਨਤ ਮੰਗਿਆ ਸੀ ਸਰੋਪੇ ਦਿੱਤੇ ਗਏ ਕਿਉਂਕਿ ਹੁਣ ਉਹਨਾਂ ਨੂੰ ਕੋਈ ਮਰਿਆਦਾ ਦੀ ਕੋਈ ਫਿਕਰ ਨਹੀਂ ਹੈ ਕਿਉਂਕਿ ਹੁਣ ਉਹਨਾਂ ਕੋਲੇ ਤਖਤ ਹੈ ਉਵੇਂ ਹੀ ਉਹਨਾਂ ਨੇ ਉਹਦੇ ਬਾਅਦ ਤਖਤ ਪਟਨਾ ਸਾਹਿਬ ਤੇ ਕਾਬਜ਼ ਹੋ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬੜੀ ਮਿਹਨਤ ਨਾਲ ਕੁਰਬਾਨੀਆਂ ਨਾਲ ਪੰਜਾਬੀਆਂ ਨੇ ਖਾਲਸਾ ਪੰਥ ਨੇ ਉਹ ਵੀ ਪਹੰਤਾਂ ਤੋਂ ਆਜ਼ਾਦ ਕਰਾਇਆ ਗੁਰੂ ਘਰ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਅੱਜ ਉਹ ਵੀ ਸੈਂਟਰ ਸਰਕਾਰ ਨੇ ਕਬਜ਼ਾ ਕਰ ਲਿਆ ਸਰਸੇ ਵਰਗੇ ਜਿਹੜੇ ਲੀਡਰ ਸਾਰੇ ਜਿਹੜੇ ਕਾਲੀ ਦਲ ਦੇ ਖੜੇ ਕੀਤੇ ਪੈਦਾ ਕੀਤੇ ਅੱਜ ਸਾਰੇ ਹੀ ਗੱਦਾਰੀ ਕਰਕੇ ਛਾਲ ਮਾਰ ਕੇ ਅੱਜ ਉਹਨਾਂ ਦੀਆਂ ਝੋਲੀਆਂ 'ਚ ਬੈਠੇ ਐ ਉਹਨਾਂ ਨੇ ਉਹਦੇ ਬਾਅਦ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ ਹਰਿਆਣੇ ਦੀ ਕਮੇਟੀ ਅਲੱਗ ਬਣਾਦੀ ਉਥੇ ਦਾਦੂ ਵਾਲ ਵਰਗੇ ਗੱਦਾਰਾਂ ਨੂੰ ਬਿਠਾ ਦਿੱਤਾ ਉਹਦੇ ਬਾਅਦ ਉਹਨਾਂ ਨੇ ਦੇਖਿਆ ਕਿ ਅਖੀਰਲਾ ਨਿਸ਼ਾਨਾ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਤੁਸੀਂ ਦੇਖ ਲਓ ਕਿਵੇਂ ਉਹਨਾਂ ਨੇ ਦੋ ਵਾਰ ਇਲੈਕਸ਼ਨਾਂ ਵਿੱਚ ਕੋਸ਼ਿਸ਼ ਕੀਤੀ ਕਿ ਆਪਣੇ ਜਿਹੜੇ ਆਪਣੀ ਕੌਮ ਵਿੱਚ ਗੱਦਾਰ ਹੈ ਉਹਨਾਂ ਨੂੰ ਇਕੱਠੇ ਕਰ ਲੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼੍ਰੋਮਣੀ ਕਾਲੀ ਦਲ ਨੂੰ ਉੱਥੋਂ ਕੱਢੋ ਪੰਦੀ ਨਮੈਂਦਾ ਜਥੇਬੰਦੀ ਨੂੰ ਉੱਥੋਂ ਕੱਢੋ ਬੜੀ ਕੋਸ਼ਿਸ਼ ਕੀਤੀ ਪਰ ਬਹਾਦਰ ਆਪਣੇ ਮੈਂਬਰਾਂ ਨੇ ਡੱਟ ਕੇ ਮੁਕਾਬਲਾ ਕਰਕੇ ਉਹਨਾਂ ਨੂੰ ਵਾਪਸ ਪੰਜਾਬ ਦਾ ਬਾਰਡਰ ਟਪਾ ਦਿੱਤਾ ਪਰ ਫਿਰ ਹੱਲੇ ਵੀ ਨਹੀਂ ਹਟੇ ਫਿਰ ਉਹਨਾਂ ਨੇ ਸੋਚਿਆ ਕਿਵੇਂ ਕਾਬਜ ਹੋਵਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਫਿਰ ਕਿਸੇ ਨੇ ਸਲਾਹ ਕੀਤੀ ਕਿ ਜਿਹੜੀ ਸਿੱਖ ਪੰਥ ਹੈ ਸ੍ਰੀ ਕਾਲਕਟਖ ਸਾਹਿਬ ਦੇ ਪੰਜੇ ਤਖਤਾਂ ਸਾਹਿਬ ਦੇ ਜਥੇਦਾਰਾਂ ਦੇ ਹਰ ਹੁਕਮ ਦੀ ਪਾਲਣਾ ਕਰਦੀ ਹੈ ਉਹਨਾਂ ਨੇ ਸੋਚਿਆ ਕਿ ਸੌਖਾ ਕੰਮ ਹੈ ਉਹਨਾਂ ਨੇ ਆਪਣੇ ਤਖਤ ਸਾਹਿਬ ਦੇ ਜਥੇਦਾਰ ਯਾਨੀ ਹਰਪ੍ਰੀਤ ਸਿੰਘ ਤੇ ਦੂਜੇ ਜੱਦਦਾਰਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ ਉਹਨਾਂ ਨੇ ਉਹਨਾਂ ਨੇ ਜਿਪਸੀਆਂ ਦੇ ਕੇ ਗਲਮੈਨ ਦੇ ਕੇ ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ ਮੈਨਾ ਮੈਨੂੰ ਦੁੱਖ ਲੱਗਦਾ ਜਦੋਂ ਮੈਂ ਤਖਤ ਸਾਹਿਬ ਦੇ ਜੱਦਦਾਰ ਬਾਰੇ ਇੰਨਾ ਕੁਝ ਕਹਿ ਰਿਹਾ ਮੈਂ ਅੱਜ ਤੱਕ ਨਹੀਂ ਆਵਾਜ਼ ਉਠਾਈ ਕਿਆ ਨਹੀਂ ਕਿਉਂਕਿ ਅਸੀਂ ਸਾਰੇ ਤਖਤ ਸਾਹਿਬ ਦੇ ਜੱਦਦਾਰਾਂ ਦਾ ਸਤਕਾਰ ਕਰਦੇ ਹਾਂ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹ ਜਥੇਦਾਰ ਸਾਹਿਬ ਕੌਮ ਨੂੰ ਬਚਾਉਣ ਦੀ بجائے ਕੌਮ ਨੂੰ ਤਗੜਾ ਕਰਨ ਦੀ بجائے ਕੌਮ ਨੂੰ ਕੌਮ ਦੀ ਜਥੇਬੰਦੀ ਨੂੰ ਖਤਮ ਕਰਨ ਤੇ ਲੱਗੇ ਮੈਂ ਧੰਨਵਾਦ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦਾ ਜਿਨ੍ਹਾਂ ਨੇ ਸਹੀ ਮene ਤੇ ਜਿਹੜੇ ਤਖਤ ਸਾਹਿਬ ਦੇ ਸੈਂਟਰ ਸਰਕਾਰ ਦਾ ਕਬਜ਼ਾ ਹੋ ਗਿਆ ਸੀ ਉਹ ਵਾਪਸ ਕੌਮ ਨੂੰ ਵਾਪਸ ਦੇ ਦਿੱਤਾ ਕਬਜ਼ਾ ਵਾਪਸ ਲੈ ਲਿਆ ਉਹਨਾਂ ਤੋਂ ਖਾਲਸਾ ਜੀ ਬੇਨਤੀ ਕਰਦਾ ਹੈ ਪਛਾਣੀਏ ਆਪਣੇ ਕੌਣ ਹੈ ਪ੍ਰਾਏ ਕੌਣ ਹੈ ਇੱਕ ਆਪਣੇ ਵਿੱਚ ਬਹੁਤ ਵੱਡੀ ਕਮਜ਼ੋਰੀ ਹੈ ਜਿਹੜਾ ਨਵਾਂ ਆਉਂਦਾ ਆਪਾ ਉਹਦੇ ਮਗਰ ਲੱਗ ਜਾਂਦੇ ਆ ਭਾਵੇਂ ਕੋਈ ਚੋਲਾ ਪਾ ਕੇ ਆ ਜੇ ਆਪਾਂ ਸੋਚਣ ਲੱਗ ਜੰਨੇ ਆ ਇਹ ਤੋਂ ਵੱਡਾ ਪੰਥਕ ਕੋਈ ਨਹੀਂ ਪ੍ਰੈਣੀ ਦੇਖਦੇ ਉਸ ਚੋਲੇ ਦੇ ਮਗਰ ਇੱਕ ਉਹ ਗद्दार ਖੜਾ ਹੈ ਜਿਹੜੇ ਆਪਣੀ ਕੌਮ ਵਿੱਚ ਦੋ ਫਾੜ ਕਰਨ ਨੂੰ ਕੌਮ ਨੂੰ ਕਮਜ਼ੋਰ ਕਰਨ ਵਾਸਤੇ ਭੇਜਿਆ ਗਿਆ ਹੈ ਤੁਸੀਂ ਜਾਣਦੇ ਹੋ ਲੀਡਰ ਇੱਕ ਦਿਨ 'ਚ ਨਹੀਂ ਪੈਦਾ ਹੁੰਦੇ 40 40 ਸਾਲ 50 50 ਸਾਲ ਲੱਗ ਜਾਂਦੇ ਆ ਇੱਕ ਲੀਡਰ ਪੈਦਾ ਕਰਨ ਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇੱਕ ਬਾਰ ਨੇ ਇੱਕ ਸਾਲ 'ਚ ਨਹੀਂ ਲੀਡਰ ਬਣੇ 70 ਸਾਲ ਕੌਮ ਦੀ ਪੰਜਾਬ ਦੀ ਸੇਵਾ ਕੀਤੀ ਤਾਂ ਲੋਕਾਂ ਨੇ ਜਾ ਕੇ ਉਹਨਾਂ ਦੇ ਵਿੱਚ ਵਿਸ਼ਵਾਸ ਕੀਤਾ ਸਰ ਪ੍ਰਕਾਸ਼ ਸਿੰਘ ਬਾਦਲ ਨੇ ਸਰ ਪ੍ਰਕਾਸ਼ ਸਿੰਘ ਬਾਦਲ ਨੇ ساری ਜ਼ਿੰਦਗੀ ਕੌਮ ਵਾਸਤੇ ਲਾ ਦਿੱਤੀ ਉਹਨਾਂ ਨੂੰ ਕੋਈ ਆਪਣੇ ਪਰਿਵਾਰ ਦਾ ਫਿਕਰ ਨਹੀਂ ਸੀ ਉਹਨਾਂ ਨੂੰ ਫਿਕਰ ਪੰਜਾਬ ਦਾ ਸੀ ਖਾਤਰ ਪੰਜਾਬ ਖਾਤਰ 16 17 ਸਾਲ ਜੇਲਾਂ ਕੱਟੀਆਂ ਕਿਉਂਕਿ ਨਿਸ਼ਾਨਾ ਇੱਕ ਸੀ ਕਿ ਆਪਣੀ ਕੌਮ ਦੀ ਚੜ੍ਹਦੀ ਕਲਾ ਹੋਏ ਪੰਜਾਬ ਦੀ ਤਰੱਕੀ ਹੋਏ ਸਹੀ ਮੈਨੇ ਤਾਂ ਦੇਖੋ ਆਜ਼ਾਦੀ ਦੇ ਬਾਅਦ ਵੀ ਕੱਲੇ ਤਿੰਨ ਵਾਰ ਆਪਾਂ 5 ਸਾਲ ਸਰਕਾਰ ਰਹੀ ਹੈ ਕਾਲੀ ਦਲ ਦੀ ਦੋ ਵਾਰ ਤਾਂ ਸਾਲ 1.5 ਸਾਲੀ ਸਰਕਾਰ ਤੋੜ ਦਿੰਦੇ ਸੀ ਸੈਂਟਰ ਵਾਲੇ ਪਰ ਤੁਸੀਂ ਦੇਖੋ ਉਹ ਜਿੰਨੇ ਸਾਲ ਰਹੀ ਤਿੰਨ ਕਰਮਾ ਜੋ ਕੁਝ ਵੀ ਬਣਿਆ ਉਹਦੋ ਹੀ ਬਣਿਆ ਖਾਲਸਾ ਜੀ ਤੁਸੀਂ ਇੱਥੇ ਬੈਠੇ ਹੋ ਤੁਸੀਂ ਪੰਜਾਬ ਦੇ ਕੋਨੇ-ਕੋਨੇ ਚ ਕੋਈ ਲੋਕ ਆਏ ਹੋ ਤੁਸੀਂ ਦੇਖ ਲਓ ਤੁਸੀਂ ਹੁਣ ਵਾਪਸ ਘਰੇ ਜਾਓਗੇ ਜੋ ਚੀਜ਼ ਤੁਸੀਂ ਦੇਖੋਗੇ ਉਹ ਚੀਜ਼ ਕਾਲੀ ਦਲ ਦੀ ਦੇਣ ਹੈ ਜਿਹੜੀ ਸੜਕ ਤੇ ਜਾਓਗੇ ਅਕਾਲੀ ਦਲ ਨੇ ਬਣਾਈ ਹੈ ਜਿਹੜੀ ਕੱਸੀ ਉਤੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਮੰਡੀ ਕੋਲੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਟਿਊਬਲ ਚੱਲਦਾ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ ਹਸਪਤਾਲ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ ਇੱਥੇ ਫੈਕਟਰੀਆਂ ਦੇਖੋਗੇ ਅਕਾਲੀ ਦਲ ਨੇ ਬਣਾਇਆ ਥਰਮਲ ਪਲਾਂਟ ਦੇਖੋਗੇ ਅਕਾਲੀ ਦਲ ਨੇ ਬਣਾਇਆ 에어ਪੋਰਟ ਦੇਖੋਗੇ ਅਕਾਲੀ ਦਲ ਨੇ ਬਣਾਇਆ ਗਰੀਬ ਦੀ ਧਰਮਸ਼ਾਲਾ ਦੇਖੋਗੇ ਅਕਾਲੀ ਦਲ ਨੇ ਦਿੱਤਾ ਹੈ ਗਰੀਬ ਨੂੰ ਆਟਾ ਦਾਲ ਦੇਣ ਵਾਲੇ ਅਕਾਲੀ ਦਲ ਹੈ ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਹੈ ਥੋੜੀ ਫਸਲਾਂ ਦਾ ਐਮ ਐਸ ਪੀ ਦੇਣ ਵਾਲਾ ਅਕਾਲੀ ਦਲ ਹੈ ਥੋੜੀ ਮਾਂ ਪਾਟੀ ਹੈ ਤੁਹਾਡਾ ਪਰਿਵਾਰ ਹੈ ਤੇ ਮੈਂ ਕਹਿਣਾ ਚਾਹਣਾ ਕਿਉਂ ਆਪਾਂ ਆਪਣੀ ਕੌਮ ਨੂੰ ਆਪਣੀ ਕੌਮ ਦੀ ਜਥੇਬੰਦੀ ਨੂੰ ਕਮਜ਼ੋਰ ਕਰਤਾ ਕਿੱਡਾ ਵੱਡਾ ਨੁਕਸਾਨ ਹੋਇਆ ਆਪਾਂ ਕਿੱਥੇ ਚਲੇ ਗਏ ਆ ਵੇ ਜਦੋਂ ਦਾ ਤੁਸੀਂ ਆਪਣੀ ਕੌਮ ਦੀ ਜਥੇਬੰਦੀ ਨੂੰ ਕਮਜ਼ੋਰ ਕੀਤਾ ਉਦੋਂ ਤੋਂ ਤੁਹਾਡੇ ਤੇ ਹਮਲੇ ਹੋਣ ਲੱਗ ਗਏ ਉਦੋਂ ਤੋਂ ਤੁਹਾਡੇ ਗੁਰੂ ਧਾਮਾਂ ਤੇ ਹਮਲੇ ਹੋ ਗਏ ਉਦੋਂ ਤੋਂ ਪੰਜਾਬ ਉੱਤੇ ਕਬਜ਼ਾ ਬਾਹਰ ਲਿਆਂਦਾ ਹੋ ਗਿਆ ਹੁਣ ਕੋਈ ਮੁੱਖ ਮੰਤਰੀ ਕੋਈ ਪੰਜਾਬ ਦਾ ਸਹੀ ਬਣੇ ਤੇ ਮੁੱਖ ਮੰਤਰੀ ਕੇਜਰੀਵਾਲ ਉਹ ਚਲਾਉਂਦਾ ਆ ਆ ਭਗਵੰਤ ਮਾਨ ਦਾ ਇਕੱਲਾ ਤੁਹਾਨੂੰ ਪਤਾ ਕੀ ਕਰਦਾ ਆ ਆ ਸਸੋੜੀਆ ਵਰਗੇ ਆ ਜੈਨ ਵਰਗੇ ਸਾਰੇ ਇੱਥੇ ਆ ਗਏ ਐ ਲੁੱਟਣ ਲੱਗ ਗਏ ਐ ਦੇਖੋ ਤੁਹਾਡੇ ਨਾਲ ਕੀ ਵਾਦਾ ਕੀਤਾ ਸੀ ਕੀ ਤੁਹਾਡੇ ਸੁਪਨੇ ਤੁਹਾਨੂੰ ਦਿਖਾਏ ਸੀ

एक को एक पार्टी है जो वारिसाब की कोई है वो थोड़ी मां पार्टी अकाली दल है अकाली दल थोड़े वास्ते मर भी सकती है थोड़ी लड़ाई भी लड़ती है थोड़े वास्ते हर कदम चुकन तैयार है ते कर दी रही है जो कुछ भी पंजाब चाहे अकाली दल ने है आज जेडे कांग्रेस है ਆ ਬੀਜਪੀ ਐ ਆ ਝਾੜੂ ਵਾਲੇ ਐ ਆ ਕਾਮਰੇਡ ਐ ਆ ਸਾਰੇ ਪੰਜਾਬ ਦੇ ਵਾਰਿਸ ਨਹੀਂ ਉਦੋਂ ਇੱਥੇ ਕਬਜ਼ਾ ਕਰਨ ਵਾਸਤੇ ਆਉਂਦੇ ਐ ਜਿਵੇਂ ਅੰਗਰੇਜ਼ ਲੁੱਟਣ ਆਏ ਸੀ ਓਵੇਂ ਆ ਲੁੱਟਣ ਆਉਂਦੇ ਐ ਜੇ ਆਪ ਉਹਨਾਂ ਨੂੰ ਸਰਕਾਰ ਇੱਥੇ ਨਹੀਂ ਬੰਦੀ ਜੇ ਤੁਹਾਨੂੰ ਨਹੀਂ ਉਹ ਤੁਸੀਂ ਬੀ ਕਾਂਗਰਸ ਨੂੰ ਨਹੀਂ ਜਿਤਾਉਂਦੇ ਉਹਨਾਂ ਨੂੰ ਕੋਈ ਫਿਕਰ ਨਹੀਂ ਉਹ ਹਰਿਆਣੇ ਦੀ ਸਰਕਾਰ ਮਗਰ ਲੱਗ ਜਾਣਗੇ ਰਾਜਸਤਾਨ ਮਗਰ ਲੱਗ ਜਾਣਗੇ ਅਕਾਲੀ ਦਲ ਤਾਂ ਥੋੜਾ ਇੱਥੋਂ ਦਾ ਹੈ ਅਸੀਂ ਕਿੱਧਰ ਜਾਵਾਂਗੇ ਅਸੀਂ ਤਾਂ ਭਾਵੇਂ ਤੁਸੀਂ ਬਣਾਓ ਨਾ ਬਣਾਓ ਥੋਡੀ ਲੜਾਈ ਲੜਦੇ ਰਾਵਾਂਗੇ ਅਖੀਰਲੇ ਦਮ ਤੱਕ ਲੜਦੇ ਰਾਵਾਂਗੇ ਦੇਖੋ ਅੱਜ ਹਾਲਾਤ ਕੀ ਹੈ ਗੈਂਗਸਟਰ ਰਾਜ ਕਰ ਰਹੇ ਆ ਪੰਜਾਬ ਹਰ ਵਪਾਰੀ ਨੂੰ ਕਰੋੜਾ ਰੁਪਇਆ ਲੂ ਉਹਨਾਂ ਤੋਂ ਲਈ ਜਾਂਦੇ ਐ ਰੋਜ਼ ਕਰਨੇ ਡਿੱਗ ਬੇਟੇ ਖੋਈ ਜਾਂਦੇ ਐ ਗੁੰਡਾ ਕਰਦੀ ਦਾ ਰਾਜ ਐ ਆ ਝਾੜੂ ਵਾਲੇ ਐਮਐਲਏ ਨੇ ਤੇ ਇਹਨਾਂ ਦੇ ਲੀਡਰਾਂ ਨੇ ਘਰ ਘਰ ਨਸ਼ਾ ਪਲਾ ਦਿੱਤਾ ਮੈਂ ਸੰਗਤ ਨੂੰ ਪੁੱਛਣਾ ਛੋਣਾ ਐ ਇੰਨਾ ਝਾੜੂ ਵਾਲੇ ਦੇ 3 ਸਾਲ ਹੋਏ ਐ ਕੋਈ ਇੱਟ ਲੱਗੀ ਐ ਤੁਹਾਡੇ ਪੰਜਾਬ ਪੰਜਾਬ 'ਚ ਕੋਈ ਕੱਸੀ ਬਣਾਈ ਐ ਕਿਸੇ ਨੂੰ ਨੌਕਰੀ ਦਿੱਤੀ ਐ ਕਿਸੇ ਦੀ ਬਾਹ ਫੜੀ ਐ ਕੱਲੇ ਢੂਠੇ ਪਰਚੇ ਤੋਂ ਲੈ ਕੇ ਧੱਕੇ ਕਰਨ ਤੇ ਲੱਗੇ ਐ ਐਸ ਕਰਕੇ ਆਓ ਬਚਾਲੀਏ ਪੰਜਾਬ ਨੂੰ ਆ ਆਪਣਾ ਪੰਜਾਬ ਐ ਜੇ ਆਪਾਂ ਨਹੀਂ ਬਚਾਵਾਂਗੇ ਤੇ ਹੋਰ ਕੌਣ ਬਚਾਊਗਾ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਤੁਸੀਂ ਸੇਵਾ ਦਿੱਤੀ ਐ ਸਭ ਤੋਂ ਛੋਟੀ ਉਮਰ ਸੇਵਾ ਦਿੱਤੀ ਐ ਮੈਂ ਤੁਹਾਡੇ ਨਾਲ ਵਚਨ ਦਿੰਦਾ ਤੇ ਅੱਜ ਤੱਕ ਤੁਸੀਂ ਜਾਣਦੇ ਹੋ ਜੋ ਜੋ ਅਸੀਂ ਕਿਹਾ ਜੋ ਜੋ ਵੱਡੇ ਪਾਤਸ਼ਾਹ ਸਾਹਿਬ ਵਾਦਾ ਕਰਦੇ ਸੀ ਪੂਰਾ ਕਰਦੇ ਸੀ ਉਹਨਾਂ ਦੇ بیٹے ਹੋਣ ਦੇ ਨਾਤੇ ਤੇ ਖਾਲੀ ਦਲ ਦੇ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਦਾ ਕਰਦਾ ਤੁਸੀਂ ਇਕੱਠੇ ਹੋ ਜੋ ਧੜੇ ਬੰਦੀ ਛੱਡ ਦਿਓ ਅਕਾਲੀ ਵਰਕਰੀ ਵਾਦੂ ਹੈ ਤੁਸੀਂ ਤੱਕੜੇ ਹੋ ਜੋ ਅਗਲੀ ਸਰਕਾਰ ਥੋਡੀ ਹੋਗੀ ਪੰਜਾਬ ਦੇ ਲੋਕਾਂ ਦੀ ਮੈਂ ਵਾਦਾ ਕਰਦਾ ਜੇ ਸਰਕਾਰ ਤੁਸੀਂ ਲਿਆਉਣੇ ਆਂ ਆਪਣੀ ਪੰਜਾਬੀਆਂ ਦੀ ਖਾਲਸਾ ਪੰਥ ਪੰਜਾਬ ਦੀ ਸਰਕਾਰ ਲਿਆਉਣੇ ਆਂ ਮੈਂ ਵਾਦਾ ਕਰਦਾ ਇੱਕ ਵੀ ਗੈਂਗਸਟਰ ਪੰਜਾਬ 'ਚ ਨਹੀਂ ਦਿਖਾਈ ਦਊਗਾ ਇੱਕ ਵੀ ਨਸ਼ੇ ਵੇਚਣ ਵਾਲਾ ਆ ਸਮਗਲਰ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਪੰਜਾਬੀਆਂ ਨੂੰ ਮਿਲਣਗੀਆਂ ਕੋਈ ਯੂਪੀ ਵਾਲੇ ਆ Rajasthan ਵਾਲੇ ਨੂੰ ਨਹੀਂ ਮਿਲੂਗੀ ਜਿਹੜੇ ਅੱਜ ਝਾੜੂ ਵਾਲੇ ਦੇਈ ਜਾਂਦੇ ਐ ਜਿੰਦਾਬਾਦ ਜਿੰਦਾਬਾਦ ਜੀ ਦੇ ਕੋਲੇ ਕੋਈ ਟਿਊਬਲ ਕਨੈਕਸ਼ਨ ਨਹੀਂ ਪਹਿਲੇ ਦਿਨ ਹੀ ਉਹਨੂੰ ਟਿਊਬਲ ਕਨੈਕਸ਼ਨ ਦਿੱਤਾ ਜਾਊਗਾ ਆਟਾ ਦਾ ਸਕੀਮ ਵਾਪਸ ਲੈ ਆਂਦੀ ਜਾਊਗੀ ਸ਼ਗਨ ਤੇ ਪੈਨਸ਼ਨ ਦੁਗਨੀਆਂ ਕੀਤੀਆਂ ਜਾਣਗੇ ਭਾਈ ਚਾਰੇ ਇਕ ਸਾਂਝ ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਹੈ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ ਅਸੀਂ ਸਿੱਖ ਹੈ ਸਾਰੇ ਧਰਮਾਂ ਦੇ ਲੋਕ ਜਿਹੜੀ ਸਰਕਾਰ ਤੁਸੀਂ ਬਣਾਉਂਗੇ ਕਹਿਣਗੇ ਉਹ ਸਾਡੀ ਸਰਕਾਰ ਹੈ ਅਸੀਂ ਸਾਰੇ ਪੰਜਾਬ ਵਿੱਚ ਅਮਨ ਸ਼ਾਂਤੀ ਰੱਖਾਂਗੇ ਤੇ ਮੈਂ ਇੱਕ ਆ ਵੀ ਕਹਿਣਾ ਚਾਹਣਾ ਸਾਰਿਆਂ ਨੂੰ ਜਿਹੜੀ ਮੈਂ ਗੱਲ ਦੇਖੀ ਹੈ ਕਈ ਜਗ੍ਹਾ ਜਾ ਕੇ ਦੇਖੀ ਹੈ ਤੁਸੀਂ ਰਾਜਸਥਾਨ ਚਲੇ ਜਾਓ ਆਪਣੇ ਕਿਸਾਨ ਜ਼ਮੀਨ ਨਹੀਂ ਲੈ ਸਕਦੇ ਤੁਸੀਂ ਹਿਮਾਚਲ ਚਲੇ ਜਾਓ ਜ਼ਮੀਨ ਨਹੀਂ ਤੁਸੀਂ ਖਰੀਦ ਸਕਦੇ ਖੇਤੀ ਵਾਸਤੇ ਜੰਮੂ ਕਸ਼ਮੀਰ ਚਲੇ ਜਾਓ ਤੁਸੀਂ ਜ਼ਮੀਨ ਨਹੀਂ ਲੈ ਸਕਦੇ ਤੁਸੀਂ ਉਤਰਾੰਚਲ ਚਲੇ ਜਾਓ ਜ਼ਮੀਨ ਨਹੀਂ ਲੈ ਸਕਦੇ ਤੇ ਤੁਹਾਡੇ ਜੋ ਮਰਜ਼ੀ ਬਾਹਰੋਂ ਆਈ ਜਾਂਦੇ ਆ ਪੰਜਾਬ ਦੀ ਜ਼ਮੀਨ ਖੇਤੀ ਵਾਸਤੇ ਪੰਜਾਬੀਆਂ ਵਾਸਤੇ ਹੀ ਰਹੂਗੀ ਤੁਹਾਡੇ ਵਾਸਤੇ ਰਹੂਗੀ ਮੈਂ ਅਖੀਰ ਚਾਈ ਕਹਿਣਾ ਚਾਹੁੰਦਾ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਦੇਖੋ ਬਹੁਤ ਵੱਡੀ ਸਾਜ਼ਿਸ਼ ਰਹੀ ਹੈ ਆਪਣੀ ਪਾਰਟੀ ਨੂੰ ਖਤਮ ਕਰਨ ਦੀ ਉਹਨਾਂ ਨੇ ਹਰ ਹੱੱਤਾਂ ਹਤਕੰਡਾ ਅਪਲਾਇਆ ਪਰ ਮੈਂ ਸਿਰ ਝੁਕਦਾ ਆਪਣੀ ਵਰਕਰਾਂ ਦੇ ਜਿਨ੍ਹਾਂ ਨੇ ਡੱਡ ਕੇ ਖਾਲੀ ਦਲ ਦਾ ਸਾਥ ਦਿੱਤਾ ਮੈਂ ਤੁਹਾਨੂੰ ਵਾਦਾ ਕਰਦਾ ਤੇ ਬੇਨਤੀ ਕਰਦਾ ਹੈ ਜਿਹੜੇ ਲੋਕ ਜਿਨ੍ਹਾਂ ਦੇ ਖੂਨ ਵਿੱਚ ਅਕਾਲੀ ਦਲ ਵਸਿਆ ਹੈ ਭਾਵੇਂ ਕੋਈ ਨਾਰਾਜ਼ ਵੀ ਹੈ ਜਿਨ੍ਹਾਂ ਨੇ ਪੀੜੀਆਂਾਂ ਦੇ ਪੀੜੀਆਂ ਜੋ ਅਕਾਲੀ ਦਲ ਸਾਰਿਆਂ ਨੂੰ ਬੇਨਤੀ ਕਰਦਾ ਹੈ ਪੰਥ ਦੇ ਝੰਡੇ ਥੱਲੇ ਇਕੱਠੇ ਹੋ ਜੋ ਆਪਾਂ ਆਪਣੀ ਪੰਜਾਬ ਦੀ ਪੰਜਾਬੀਆਂ ਦੀ ਖਾਲਸਾ ਪੰਦੀ ਸਰਕਾਰ ਲਿਆਉਣੀ ਹੈ ਤੇ ਵਾਪਸ ਤੁਹਾਡੇ ਚਿਹਰਿਆਂ ਦੇ ਖੁਸ਼ੀਆਂ ਲਿਆ ਕੇ ਪੰਜਾਬ ਦੇ ਵਿੱਚ ਥੋੜੀ ਸਰਦਾਰੀ ਫਿਰ ਤੋਂ ਕਾਇਮ ਕਰਨੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ